ਪਹਿਲਾਂ ਤਾਂ ਜੀ ਜਦੋਂ ਉਹਨਾਂ ਦੀ ਫੈਮਿਲੀ ਸਾਡੇ ਕੋਲ ਆਂਦੀ ਹੈ ਤੇ ਪੁੱਛਗਿੱਛ ਜੋ ਵੀ ਸਾਨੂੰ ਥੋੜ੍ਹੇ ਬਹੁਤ ਕਲੂ ਮਿਲੇ ਸੀ ਕਿ ਇਹ ਲੜਕੀ ਜਿਹੜੀ ਸੀ ਕੰਚਨ ਤਿਵਾਰੀ, ਇਹ ਕਮਲ ਕੌਰ ਭਾਬੀ ਨਾਂ ਦਾ ਆਈਡੀ ਯੂਜ਼ ਕਰਦੀ ਸੀ ਇੰਸਟਾ ਤੇ, ਤੇ ਬਹੁਤ ਜ਼ਿਆਦਾ ਆਲਮੋਸਟ ਉਸ ਦਿਨ ਤੱਕ ਤਾਂ 4 ਲੱਖ ਤੋਂ ਥੋੜ੍ਹੇ ਘੱਟ ਫੋਲੋਅਰ ਸੀਗੇ। ਤੇ ਇਹਦੀ ਮਦਰ ਨੂੰ ਜਦੋਂ ਅਸੀਂ ਕੁਝ ਸਾਨੂੰ ਕਲੂਜ਼ ਮਿਲੇ ਤਾਂ ਉਹਨੇ ਦੱਸਿਆ ਕਿ ਕੁਝ ਦਿਨ ਪਹਿਲਾਂ ਇੱਕ ਅੰਮ੍ਰਿਤਪਾਲ ਨਾਂ ਦਾ ਵਿਅਕਤੀ ਸਾਡੇ ਘਰ ਆਇਆ ਸੀਗਾ ਲੁਧਿਆਣੇ, ਤੇ ਉਹਨੇ ਕਿਹਾ ਸੀ ਕਿ ਕਿਉਂਕਿ ਮੇਰੀ ਬੇਟੀ ਕਾਫੀ ਸ਼ੋਜ਼ ਲਈ ਪਹਿਲਾਂ ਵੀ ਬਾਹਰ ਜਾਂਦੀ ਹੈ, ਤੇ ਉਹਨੇ ਕਿਹਾ ਸੀ ਕਿ ਬਠਿੰਡੇ ਇੱਕ ਗੱਡੀਆਂ ਦੇ ਸ਼ੋਰੂਮ ਦੀ ਪ੍ਰਮੋਸ਼ਨ ਹੈ, ਉਹਦੇ 'ਚ ਉਹਨੂੰ ਲੈ ਕੇ ਜਾਣਾ ਹੈ। ਤੇ ਪਹਿਲਾਂ ਉਹਦੀ ਲੜਕੀ ਨੇ ਆਨਾਕਾਨੀ ਨਹੀਂ ਮੰਨੀ ਤੇ ਫਿਰ ਉਹ ਅਗਲੇ ਦਿਨ ਫੇਰ ਆਇਆ, ਤਾਂ ਫਾਈਨਲੀ 9 ਤਰੀਕ ਨੂੰ ਜਿਹੜੀ ਕੰਚਨ ਨੇ ਆਪਣੀ ਮਦਰ ਨੂੰ ਦੱਸ ਕੇ ਚਲੀ ਗਈ ਕਿ ਮੈਂ ਇਸ ਬੰਦੇ ਦੇ ਨਾਲ ਬਠਿੰਡੇ ਜਾ ਰਹੀ ਹਾਂ ਤੇ ਕੰਮ ਕਰਕੇ ਵਾਪਸ ਆ ਜਾਵਾਂਗੀ। ਪਰ 9 ਤਰੀਕ ਨੂੰ ਰਾਤੀ 11 ਵਜੇ ਤੋਂ ਬਾਅਦ ਉਹਦਾ ਆਪਣੀ ਬੇਟੀ ਨਾਲ ਕੰਟੈਕਟ ਨਹੀਂ ਹੋਇਆ। ਸੋ ਇਸ ਤਰ੍ਹਾਂ ਸਾਨੂੰ ਐਵੀਡੈਂਸ ਮਿਲਤੇ ਰਹੇ ਤੇ ਜਦੋਂ ਅਸੀਂ ਸੀਸੀਟੀਵੀ ਫੁਟੇਜ ਟ੍ਰੇਲਿੰਗ ਕਰਦੇ ਹੁੰਦੇ ਆ ਪੁਲਿਸ 'ਚ, ਤਾਂ ਸਾਨੂੰ ਕੁਝ ਕੁਝ ਅੱਛੀ ਕਲੂ ਮਿਲ ਗਈ ਸੀ, ਜਿਹਦੇ ਨਾਲ ਸਾਨੂੰ ਇੱਕ ਜਿਹੜਾ ਦੋਸ਼ੀ ਹੈ ਉਹ ਆਈਡੈਂਟੀਫਾਈ ਹੋ ਗਿਆ। ਤੇ ਇਸ ਦੇ ਨਾਲ ਹੀ ਸਾਨੂੰ ਕੁਝ ਜਿਹੜੀ ਸਾਡੇ ਫੋਨ ਐਨਾਲਿਸਿਸ ਵਗੈਰਾ ਵੀ ਹੁੰਦੇ ਆ, ਉਹਦੇ 'ਚੋਂ ਵੀ ਕੁਝ ਵਾਈਟਲ ਲੀਡ ਮਿਲ ਗਏ ਸੀਗੇ, ਜਿਹਦੇ ਨਾਲ ਅਸੀਂ ਇਹਨਾਂ ਦੋਸ਼ੀਆਂ ਤੱਕ ਪਹੁੰਚੇ। ਔਰ 12 ਤਰੀਕ ਤੋਂ I think ਹਾਂ ਅਗਲੇ ਦਿਨ ਸਾਨੂੰ ਲੇਟ ਨਾਈਟ ਪੁੱਚੇ ਏਰੀਆ 'ਚ ਹੀ ਅਸੀਂ ਜਿਹੜਾ ਇਹ ਜਸਪ੍ਰੀਤ ਮਹਿਰੋਂ ਹੈ ਤੇ ਨਿਮਰਤਜੀਤ ਜਿਹੜਾ ਹਰੀਕੇ ਦਾ ਹੈ ਲੜਕਾ, ਇਹ ਦੋਨੋਂ ਦੋਸ਼ੀਆਂ ਨੂੰ ਅਸੀਂ ਅਰੈਸਟ ਕੀਤਾ।